ਮੰਦਭਾਗੀ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੱਜ ਟਰੱਕ ਦੀ ਚਪੇਟ 'ਚ ਆਉਣ ਕਰਕੇ ਸਕੂਲੀ ਬੱਚੇ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ। ਘਟਨਾ ਜਲੰਧਰ ਦੇ ਕੋਟ ਸਦੀਕ ਮਾਮਲੇ ਦੀ ਦੱਸੀ ਜਾ ਰਹੀ ਹੈ। ਉਸੇ ਇਲਾਕੇ ਦੇ ਵਿੱਚ ਤੁਹਾਨੂੰ ਦੱਸ ਦਈਏ, ਬੱਚਾ ਸਵੇਰੇ ਸਕੂਲ ਦੇ ਲਈ ਨਿਕਲਦਾ ਹੈ ਤਾਂ ਐਕਟਿਵਾ ਸਵਾਰ ਬੱਚੇ ਨੂੰ ਦਰੜ ਦਿੱਤਾ ਜਾਂਦਾ ਟਰੱਕ ਦੇ ਵੱਲੋਂ, ਜਿੱਥੇ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਉੱਥੇ ਹੀ ਕੁਝ ਆਸ-ਪਾਸ ਦੇ ਲੋਕਾਂ ਦੇ ਵੱਲੋਂ ਪੁਲਿਸ ਨੂੰ ਵੀ ਸੂਚਨਾ ਦਿੱਤੀ ਜਾਂਦੀ ਹੈ। ਮੌਕੇ ਤੇ ਪੁਲਿਸ ਪਹੁੰਚਦੀ ਹੈ, ਉਹਨਾਂ ਦੇ ਵੱਲੋਂ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ ਤੇ ਅਗਲੀ ਕਾਰਵਾਈ ਸ਼ੁਰੂ ਕੀਤੀ ਜਾਂਦੀ ਹੈ। ਤੇ ਹਾਦਸੇ ਦੀ ਸੂ- ਸੂਚਨਾ ਮਿਲਦੇ ਪਰਿਵਾਰਕ ਜੀਅ ਵੀ ਪਹੁੰਚੇ ਨੇ। ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਸਿੱਧੇ ਤੁਹਾਨੂੰ ਦਿਖਾ ਰਹੇ ਹਾਂ। ਲੋਕਾਂ ਦੇ ਵੱਲੋਂ ਪੁਲਿਸ ਤੇ ਵੀ ਆਰੋਪ ਲਗਾਏ ਗਏ ਨੇ ਕਿ ਡਰਾਈਵਰ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਫਿਰ ਤੋਂ ਟਰੱਕ ਡਰਾਈਵਰ ਨੂੰ ਮੌਕੇ ਦੇ ਉੱਤੇ ਕਾਬੂ ਕਰ ਲਿਆ ਗਿਆ। ਪੁਲਿਸ ਦਾ ਕਹਿਣਾ ਕਿ ਮਾਮਲੇ ਦੀ ਜਾਂਚ ਚੱਲ ਰਹੀ ਹੈ, ਜਾਂਚ ਤੋਂ ਬਾਅਦ ਹੀ ਟਰੱਕ ਚਾਲਕ ਤੇ ਕਾਰਵਾਈ ਹੋਵੇਗੀ। ਬਿਊਰੋ ਰਿਪੋਰਟ, ਦਾ ਏਅਰ ਟੀਵੀ ਅਤੇ Punjab Haryana live.
ਵਾ ਡਰਾਈਵਰ ਕਹਿੰਦਾ ਪਿਆ ਵਾ ਉਹਦੇ ਕੋਲ ਡਰਾਈਵਰ ਨੂੰ ਚਾਬੀ ਦੇ ਕੇ ਨਾਲ ਟਰੱਕ ਦੇ ਚਾਬੀ ਦੇ ਕੇ ਨਾਲ ਹੀ ਭਜਾਤਾ ਇਹਨੇ।
ਭਾਈ, ਡਰਾਈਵਰ ਫੜਿਆ ਗਿਆ ਹੋਇਆ?
ਉਹ ਕਿੱਥੇ ਦੇਤੀ ਆ? ਸਾਨੂੰ ਨਹੀਂ ਦਿੱਤੀ ਕੋਈ ਚਾਬੀ। ਟਰੱਕ ਦੀ ਚਾਬੀ ਦੇ ਕੇ ਭਜਾਇਆ।
ਐਕਟਿਵਾ ਦੀ ਚਾਬੀ ਨਹੀਂ ਦੇਂਦੇ, ਉਹਦੀ ਚਾਬੀ ਉਹਨੂੰ ਦੇ ਦੇ।
ਟਰੱਕ ਦੀ ਚਾਬੀ ਕਿੱਦਾਂ ਦੇਤੀ? ਪੁੱਛੋ ਉਹਨੂੰ ਜਾ ਕੇ, ਪੁੱਛੋ, ਪੁੱਛੋ, ਚ- ਪੁੱਛੋ, ਪੁੱਛੋ ਉਹਨੂੰ।
ਸਾਨੂੰ ਚਾਬੀ ਹਲੇ ਤੱਕ ਨਹੀਂ ਹੈ। ਇੰਨੀ ਦੇਰ ਤੋਂ ਕਹਿ ਰਹੇ ਆ ਚਾਬੀ ਦੇ ਦਿਓ, ਚਾਬੀ ਦੇ ਦਿਓ, ਪਰ ਕੋਈ ਸੁਣਿਆ ਨਹੀਂ ਹੈਗਾ। ਔਰ ਡਰਾਈਵਰ ਦੀ ਚਾਬੀ ਖੋਣ ਨੂੰ ਸਾਰਿਆਂ ਨੂੰ ਅੰਗ ਲੱਗ ਗਈ, ਠੀਕ ਹੈ।
ਇੱਧਰ ਆਓ ਜਨਾਬ, ਇੱਧਰ ਆਓ, ਗੱਲ ਸੁਣੋ।
ਕੋ ਆ
ਗੱਲ ਸੁਣੋ ਇੱਧਰ।
ਕਿਹੜੇ ਸਰ ਕੋ ਚਾਬੀ ਤੁਹਾਡੀ ਸਰ? ਕਿਹਨਾਂ ਕੋ?
ਪਰ
ਭਾਈ, ਕੀ ਨਾਂ ਕੀ ਆਪਣਾ ਬ੍ਰਦਰ?
ਭਾਈ ਨਾ ਆਪਣਾ ਨਾਂ ਦੀ ਕੀ ਭਾਈ, ਤੁਹਾਨੂੰ ਸਪੈਸ਼ਲ ਤੇ ਤੁਹਾਨੂੰ ਦੱਸ ਰਹੇ ਆ ਜੀ।
ਦੱਸੋ, ਦੱਸੋ।
ਠੀਕ ਹੈ ਨਾ? ਚਾਰ ਚਾਰ ਪੰਜ ਪੰਜ ਸਾਲ ਦੇ ਭਾਈ ਇਸ ਰੋਡ ਤੇ ਨਾ ਸਕੂਲ ਦੇ ਬੱਚੇ ਬਹੁਤ ਜਾਂਦੇ ਆ, ਠੀਕ ਹੈ।
ਜੀ।
ਦੋ ਵਜੇ ਛੁੱਟੀ ਹੁੰਦੀ ਆ, ਕਿਸੇ ਨੂੰ ਇੱਕ ਵਜੇ ਹੁੰਦੀ ਆ। ਇਸ ਰੋਡ ਦੇ ਉੱਤੇ ਬੱਚਿਆਂ ਦਾ ਟਾਈਮ ਬਹੁਤ ਜ਼ਿਆਦਾ ਆ, ਠੀਕ ਹੈ।
ਜੀ।
ਇਸ ਟਾਈਮ ਤੇ ਵੱਡੀ ਗੱਡੀ ਬਹੁਤ ਜ਼ਿਆਦਾ ਲੰਘਦੀ ਆ। ਅਸੀਂ ਇਹ ਕਹਿੰਦੇ ਆ ਕਿ ਭਾਈ ਵੱਡੀ ਗੱਡੀ ਦਿਨੇ ਬੰਦ ਕਰਾਓ, ਕਿਉਂਕਿ ਬੱਚਿਆਂ ਦਾ ਆਣਾ ਜਾਣਾ ਆਵਾਜਾਈ ਬਹੁਤ ਜ਼ਿਆਦਾ ਆ ਇਸ
ਜੀ।
ਉਹਦੀ ਅੱਖ ਅਲੱਗ ਹੋਈ, ਮੁੰਡੇ ਦੀ ਜੀਭ ਅਲੱਗ ਹੋਈ।
ਰੋਡ।
ਸਾਲ ਦਾ ਕਿਸੇ ਦਾ ਚਲਾ ਗਿਆ, ਉਹਦੀ ਮਾਂ ਨੂੰ ਪੁੱਛ ਕੇ ਦੇਖੋ, ਉਹਦੀ ਮਾਂ ਨੂੰ ਪੁੱਛ ਕੇ ਦੇਖੋ ਕਿਹਦਾ ਸੋਲਾਂ ਸਾਲ ਦਾ ਮੁੰਡਾ ਚਲਾ ਗਿਆ ਹੈ। ਇੱਥੇ ਕੋਈ ਰਾਜਨੀਤੀ ਨਾ ਕਰੇ, ਇਸ ਪਰ- ਗਰੀਬ ਪਰਿਵਾਰ ਦੇ ਨਾਲ ਖੜਾ ਹੋਵੇ ਸਾਰੇ ਜਣੇ। ਜਿਹੜੇ ਖੜੇ ਹੈਗੇ ਤੇ ਹੱਥ ਖੜੇ ਕਰ ਦੋ, ਤਮਾਸ਼ਾ ਦੇਖ ਲੈ, ਘਰ ਚੱਲ ਜਾਓ, ਘਰ ਚੱਲ ਜਾਓ, ਤਮਾਸ਼ਾ ਦੇਖਣ ਵਾਲੇ।
ਗਿਆ ਸੱਤ ਵਜੇ ਮੁੰਡਾ ਗਿਆ ਸੱਤ ਵਜੇ
ਠੀਕ ਹੈ ਨਾ? ਜਦੋਂ ਤੁਹਾਨੂੰ ਪਤਾ ਲੱਗਣਾ ਉਹਨੂੰ ਆਣਾ। ਆਪਾਂ ਰਾਜਨੀਤੀ ਨਹੀਂ ਕਰਨੀ ਇੱਥੇ। ਆਪਾਂ ਇਹ ਬੰਦੇ ਪਰਿਵਾਰ ਦੇ ਨਾਲ ਖੜੇ, ਇਨਸਾਫ ਦਵਾਵਾਂਗੇ, ਕੋਰਟ ਤੱਕ ਵੀ ਜਾਵਾਂਗੇ, ਇਨਸਾਫ ਦਵਾਵਾਂਗੇ ਇਹਨਾਂ ਨੂੰ। ਮੈਂ ਨਾ ਇਹਨਾਂ ਨੂੰ ਜਾਣਦਾ। ਜੋ ਵੀ ਪਾਵਾਂਗੇ ਕਿ ਜੋ ਕਾਨੂੰਨ ਆਪਣੀ ਮਰਿਆਦਾ ਦੇ ਵਿੱਚ ਕੰਮ ਕਰੇਗੀ, ਆਪਾਂ ਕਾਨੂੰਨ ਦੇ ਨਾਲ ਨਾਲ ਆ। ਜੋ ਕਤਲ ਦਾ ਮਾਮਲਾ ਬੰਦਾ ਕਤਲ ਕਰੇਗੀ, ਐਕਸੀਡੈਂਟ ਦਾ ਮਾਮਲਾ ਤੇ ਐਕਸੀਡੈਂਟ ਕਰੇਗੀ।
ਐਕਟਿਵਾ ਦੀ ਚਾਬੀ ਇੱਕ ਉਹ ਦੱਸਿਆ ਜਾ ਰਿਹਾ ਕਿ ਟਰੱਕ ਵਾਲੇ ਨੂੰ ਜਿਹੜੀ ਚਾਬੀ ਦੇ ਦਿੱਤੀ ਹੈ, ਪਰ ਸਾਡੇ ਜਿਹੜੇ ਸਾਡੀ ਜਿਹੜੀ ਬਾਈਕ ਹੈ ਉਹਨੂੰ ਦਿੱਤੀ ਨਹੀਂ ਗਈ।
ਨਹੀਂ ਯਾਰ, ਟਰੱਕ ਵਾਲੇ ਨੂੰ ਕੋਈ ਚਾਬੀ ਨਹੀਂ, ਕਿਉਂ ਦੇਣੀ ਹੈ ਚਾਬੀ ਟਰੱਕ ਵਾਲੇ ਨੂੰ?
ਸਰ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜੀ ਮੌਕੇ ਤੇ ਦੇਖਿਆ ਜੀ ਸਾਡੇ।
ਐਵੇਂ। ਮੈਂ ਹੁਣੇ ਜਸਟ ਮੌਕੇ ਤੇ ਆਇਆ ਜੀ, ਹੁਣੇ ਮੌਕੇ ਤੇ ਆਇਆ, ਕਾਰਵਾਈ ਜੋ ਵੀ ਤਫਤੀਸ਼ ਹੈ ਉਹ ਕਰ ਰਹੇ ਹਾਂ।
ਜੀ
ਭਈ ਇਹ ਟਰਾਂਸਪੋਰਟ ਕਿਸੇ ਗੱਡੀ ਦੀ ਹੈ, ਉਹਦੀ ਪਰਸਨਲ?
ਮੈਨੂੰ ਨਹੀਂ ਹਾਲ ਬ੍ਰਦਰ ਪਤਾ, ਮੈਂ ਹੁਣੇ ਆਇਆ, ਇਹ ਦੱਸ ਦਾਂਗੇ ਤੁਹਾਨੂੰ ਸਾਰਾ ਪਤਾ ਕਰ ਦਾਂਗੇ।
ਲੇਕਿਨ ਪਿੰਡ ਦਾ ਕਹਿਣਾ ਹੈ ਕਿ ਵੱਡੇ ਵਾਹਨ ਇੱਥੇ ਕਾਫੀ ਲੈਂਦੇ ਨੇ ਤੇ ਲੁੱਟਾਂ ਖੋਹਾਂ ਹੁੰਦੀਆਂ ਤੇ ਨਾਲ ਸਪੀਡ ਬ੍ਰੇਕਰ ਵੀ ਨਹੀਂ ਹੈਗਾ ਤੇ ਔਰ ਇੱਥੇ
ਸਰ ਸਰ-
ਸਪੀਡ ਬ੍ਰੇਕਰ ਦੂਜੇ ਮਹਿਕਮੇ ਦਾ ਕੰਮ ਹੈ ਜੀ, ਉਹ ਅਸੀਂ ਆਪ ਕਰਵਾ ਦਾਂਗੇ, ਕੋਈ
ਨਾਕਾ ਵੀ ਨਹੀਂ ਲੱਗਦਾ ਵੱਡੇ ਵਾਹਨ ਕਰਕੇ ਜਿਹੜੇ ਚੈੱਕ। ਲੇਕਿਨ ਲਗਾਤਾਰ ਇੱਥੇ ਕਾਫੀ ਹਾਦਸੇ ਹੋ ਗਏ, ਲੇਕਿਨ ਤੁਹਾਡੇ ਵੱਲੋਂ ਕੋਈ ਲਿਖ ਕੇ ਦਿੱਤਾ ਗਿਆ ਕਾਰਪੋਰੇਸ਼ਨ ਸਪੀਡ ਬ੍ਰੇਕਰ ਦੀ ਤੇ ਲੋੜ ਆ?
ਹਾਂ ਹਾਂਜੀ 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 ਲਿਖ ਕੇ ਦਿੱਤਾ ਗਿਆ, ਫੇਰ ਅੱਜ ਫੇਰ ਦਵਾਂਗੇ।
ਤੇ ਲੇਕਿਨ ਫਿਰ ਫਿਰ ਕਿਉਂ ਨਹੀਂ ਸਪੀਡ ਬ੍ਰੇਕਰ ਹਾਲੇ ਤੱਕ ਲੱਗੇ?
ਇਹ ਨਹੀਂ ਮੈਨੂੰ ਪਤਾ ਜੀ, ਉਹਨਾਂ ਨੂੰ ਪਤਾ। ਧੰਨਵਾਦ।
ਸਰ, ਮੌਕੇ ਤੇ ਡਰਾਈਵਰ ਫੜਿਆ ਗਿਆ ਜੀ?
ਸਾਨੂੰ ਆਪਣਾ ਕੰਮ ਕਰ ਲੈਣ ਦੋ ਭਰਾ, ਮਾੜਾ ਜਿਹਾ ਕੰਮ ਕਰ ਲੈਣ।
ਸਰ, ਮੌਕੇ ਤੇ ਡਰਾਈਵਰ ਫੜਿਆ ਗਿਆ ਜੀ?
ਚਲੋ ਸਾਰਾ ਘੁਮਾਣਾ ਥੋੜਾ ਕਰ ਰਹੇ, ਵਾਈਟ ਕਰ ਰਹੇ ਸੀ।
ਜਿਸ ਵਿਅਕਤੀ ਨੇ ਚਾਬੀ ਦਿੱਤੀ ਮੁਲਾਜ਼ਮ ਨੇ, ਕੀ ਉਹਦੇ ਤੇ ਵੀ ਜਾਂਚ ਕੀਤੀ ਜਾਏਗੀ?
ਹਾਂਜੀ, ਜਾਂਚ ਕੀਤੀ ਜਾਏਗੀ, ਬਿਲਕੁਲ ਜਾਂਚ ਕੀਤੀ ਜਾਏਗੀ।
ਕਿ ਉਹਨਾਂ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਕਿ ਚਾਬੀ ਦੇ ਕੇ ਇਹਨੂੰ ਇੱਥੋਂ ਦੌੜਾਤਾ ਗਿਆ ਸੀਗਾ ਕਿ ਟਰੱਕ ਵਾਲੇ ਨੂੰ, ਅੱਗੇ ਜਾ ਕੇ ਲੋਕਾਂ ਨੇ ਫੜਿਆ ਉੱਥੇ।
ਇਹਦੀ ਵੀ ਜਾਂਚ ਕੀਤੀ ਜਾਏਗੀ। Thank ਹਾਂ, ਬਣਦੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਬਣਦੀ ਕਾਰਵਾਈ ਕੀਤੀ ਜਾਏਗੀ।
ਠੀਕ ਹੈ।